ਈਰਖਾ ਹਰ ਪਾਸੇ ਹੈ, ਹਰ ਕੁੜੀ 'ਚ ਹੁੰਦੀ ਹੁੰਦੀ ਹੈ, ਜਿੰਨਾ ਮਰਜ਼ੀ ਸੋਚ ਲੈ ਕੋਈ ਨਾ ਕੋਈ। ਜੇ ਘਰੇ ਨਨਾਣ ਹੈ ਤਾਂ ਉਹਦੇ ਨਾਲ ਈਰਖਾ ਬਣਦੀ ਆ ਕਿ ਮੇਰੀ ਸੱਸ ਨੇ ਉਹਨੂੰ ਤਾਂ ਇਹੋ ਜਿਹਾ ਸੂਟ ਲੈ ਤਾ ਤੇ ਮੈਨੂੰ ਇਹੋ ਜਿਹਾ ਲੈ ਕੇ ਨਹੀਂ ਦਿੱਤਾ। ਉਹ ਮੱਲੋ ਮੱਲੀ ਆਈ ਜਾਂਦੀ ਆਈ ਜਾਂਦੀ ਆ ਵੀ ਉਹਨਾਂ ਨੂੰ ਆਪਦਾ ਜਵਾਕ ਪੜ੍ਹਾਉਣ ਲਈ ਵੱਡੇ ਸਕੂਲਾਂ 'ਚ, ਵੱਧ ਫੀਸਾਂ ਵਾਲੇ 'ਚ, ਚਾਹੇ ਉੱਥੇ ਪੜ੍ਹਾਈ ਵੀ ਨਾ ਹੁੰਦੀ ਹੋਵੇ, ਉੱਥੇ ਜਾ ਕੇ ਉਹ ਆਪਦੀ ਤਾਰੀਫ ਸਮਝਦੀਆਂ ਵੀ ਜੇ ਮੇਰਾ ਜਵਾਕ ਅੰਗਰੇਜ਼ੀ ਬੋਲ ਰਿਹਾ, ਹਿੰਦੀ ਬੋਲ ਰਿਹਾ ਤਾਂ ਵੱਡੀ ਗੱਲ ਕਰ ਗਿਆ ਇਹ।
ਲੈ ਵੀ ਅੱਜ ਹਮੇਂ ਉਸ ਯੁੱਗ ਕੇ ਵਿੱਚ ਨੂੰ ਵਿਚਰ ਰਹੇ ਹਾਂ ਜਦ ਕਿ ਸਾਰੇ ਹੀ ਹਾਈਲੀ ਇੰਟੈਲੈਕਚੁਅਲ ਹੈ ਯਾਰ, ਜਣਾ ਖਣਾ ਬੰਦਾ ਕਹਿ ਰਿਹਾ ਵੀ ਮੇਰੇ ਤੇ ਵੱਧ ਸਿਆਣਾ ਕੋਈ ਨਹੀਂ।
ਹੂੰ
ਇਸੇ ਕਰਕੇ ਆਪਣੇ ਘਰਾਂ ਦੇ ਵਿੱਚ ਵੀ, ਸਮਾਜ ਦੇ ਵਿੱਚ ਵੀ ਸੰਤਾਪ ਬਹੁਤ ਹੈ।
ਹੂੰ
ਇੱਕ ਨਾ ਸੰਤਾਪ ਬੜਾ ਹੋਰ ਤਰ੍ਹਾਂ ਦਾ ਕਹਾਂ ਵੀ ਜਦ ਭਾਈ ਵਿਆਹੇ ਜਹਾਂ, ਵਿਆਹ ਤੇ ਪਹਿਲਾਂ ਬੜੇ ਵਧੀਆ ਰਹਿ ਰਹੇ ਤੇ ਪਿਆਰ ਕਰ ਫਲਾਣੇ ਤੇ ਕਹਾਂ ਜੀ ਉਸਕੀ ਬਹੂ ਆ ਗਈ, ਉਹਨਾਂ ਦਾ ਘਰ ਟੁੱਟ ਗਿਆ, ਘਰ ਪਾੜ ਤਿਆ, ਤੀਵੀਆਂ ਨੇ ਕਹਾ ਜੀ ਘਰ ਵੰਡ ਦਿਆ। ਅੱਜ ਇਹ ਨਾ ਇਸੇ ਮੁੱਦੇ ਪਰ ਆਪਾਂ ਬਾਤਾਂ ਕਰਾਂਗੇ। ਮੇਰੀ ਗੈਲ ਹੈਗੀ ਹੈ ਬੀਬੀ ਮਨਜੋਤ ਕੌਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭਾਈ ਨੇ ਹਮਾਰੇ ਦੋਸਤ ਹੈ ਜਿਹੜੇ ਬਾਈ ਸਰਬਜੀਤ ਸਿੰਘ, ਉਹਨਾਂ ਦੇ ਘਰਾਂ ਤੇ ਹੈ, ਇਸ ਕਰਕੇ ਮੈਂ ਕਿਹਾ ਇਹਨਾਂ ਤੇ ਵਿਚਾਰ ਜਾਣੇ ਚਾਹੀਦੇ।
ਹੂੰ
ਅੱਛਾ ਮਨਜੋਤ, ਮੈਨੂੰ ਲਗਾ ਵੀ ਇਹ ਬਾਤਾਂ ਬਹੁਤ ਸੁਣੀਆਂ ਹਨੀ, ਥਾਨੇ ਵੀ ਸੁਣੀਆਂ ਹੋਣੀਆਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਵੀ ਨਾ।
ਹਾਂਜੀ।
ਮੈਂ ਕਈਆਂ ਦੇ ਹੋਰਾਂ ਨਾਲ ਵੀ ਬਾਤ ਹੋਈ ਮੇਰੀ ਵੀ ਜਨਾਨੀਆਂ ਕੇ ਵਿੱਚ ਆਮ ਬਾਤ ਕਰੀ ਜਾ ਵੀ ਤੀਵੀਆਂ ਕੇ ਵਿੱਚ ਨਾ ਈਰਖਾ ਬੜੀ ਹੋਆ ਇੱਕ ਦੂਸਰੇ ਤੀਵੀਂ।
ਹੂੰ
ਤੀਵੀਂ ਸ਼ਬਦ ਤੇ ਇੱਕ ਹੋਰ ਪੰਗਾ ਦੱਸਾਂ,
ਹਾਂਜੀ।
ਆਪਣੇ ਲੋਕ ਨਾ ਆਪਣੇ ਜਿਹੜੇ ਹੈਗੇ ਆ ਸ਼ਬਦਾਂ ਤੇ ਵੀ ਬਹੁਤ ਵਿਚਾਰੇ ਉਹ ਹੋ ਗਏ ਆ, ਗੁਲਾਮ ਬਣ ਦਿਮਾਗ ਤੇ ਹੋ ਗਏ ਨਾ।
ਹੂੰ
ਕਿਸੇ ਨੂੰ ਆਪਣਾ ਲੇਡੀਜ਼ ਕਹੋ, ਫੀਮੇਲ ਕਹੋ, ਉਹ ਬਹੁਤ ਵਧੀਆ ਹੈ।
ਫੀਮੇਲ
ਤੀਵੀਂ ਇੱਕ ਦਿਨ ਪਿੱਛੇ ਕਿਸੇ ਨੇ ਲਿਖ, ਹਾਂ, ਕਿਸੇ ਪਿੱਛੇ ਜੇ ਨਾ ਕਿਸੇ ਨੇ ਆਪਣੇ ਲਿਖਿਆ ਦਾ ਸਿਰਲੇਖ ਵੀ ਜਨਾਨੀ ਸ਼ਬਦ ਆਇਆ ਵਿੱਚ, ਤੇ ਉਹ ਤਲੇ ਇੱਕ ਬੀਬੀ ਲਿਖ ਰਹੀ, ਤੀਵੀਂ ਲਿਖ ਰਹੀ, ਜਨਾਨੀ ਨਹੀਂ ਕਹਿੰਦੇ ਔੜ ਲੱਗਦਾ ਹੈ, ਔਰਤ ਲਿਖੋ।
ਜਾਂ ਹਿੰਦੀ ਦਾ ਸ਼ਬਦ ਔਰਤ ਮੈਂ ਵੀ ਵਰਤ ਜਾਂਦੀ ਹਾਂ ਕਈ ਵਾਰ। ਹੂੰ ਹਾਂਜੀ। ਹੂੰ
ਮੈਂ ਤਲੇ ਲਿਖਤੇ, ਮੈਂ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਦੇ ਵਿੱਚ ਰੰਨਾ ਲਿਖਿਆ।
ਹਾਂ।
ਜਦ ਬਾਬਰ ਕਾ ਹਮਲਾ ਹੋਇਆ ਨਾ, ਉਹਨੂੰ ਪੂਰਾ ਸ਼ਬਦ ਯਾਦ ਨਹੀਂ, ਰੰਨਾ ਹੋਈਆਂ ਪਤਾ ਨਹੀਂ ਬੰਦੇ ਹੋਏ ਸਿਆਦ, ਇਸ ਤਰ੍ਹਾਂ ਕੁਛ ਵੀ ਬੁਰਾ ਹਾਲ ਹੋਇਆ ਸਭ ਕਾ।
ਹੂੰ
ਰੰਨਾ ਮਤਲਬ ਇਹ ਆਪਣਾ ਸ਼ਬਦ ਹੈ ਇਹ, ਪਰ ਆਪਾਂ ਨੂੰ ਉੱਪਰ ਲੱਗਣ ਲੱਗ ਗਿਆ ਕੋਈ ਵਰਤਦੇ।
ਹੂੰ ਹੂੰ
ਸੋ ਤੀਵੀਂ ਲਫ਼ਜ਼ ਵੀ ਇਸ ਤਰ੍ਹਾਂ ਹੀ ਹੋ ਗਿਆ। ਸੋ ਮੈਂ ਹੁਣ ਬੋਲਾਂ, ਬਹੁਤ ਸਾਰੇ ਬੰਦੇ ਨੂੰ ਵੀ ਲੱਗਾ ਵੀ ਤੀਵੀਂ ਕਿਆ ਸ਼ਬਦ ਹੈ ਯਾਰ, ਨਹੀਂ ਨਹੀਂ, ਔੜ ਹੈ।
ਹੂੰ ਹੂੰ
ਇਹ ਵੀ ਮੁੱਦਾ। ਖੈਰ ਤੀਵੀਂ ਵਾਲੇ ਮੁੱਦੇ ਪਰ ਕਿਸ ਤਰ੍ਹਾਂ ਲਗਾਏ ਵੀ ਘਰ ਆਇਆ ਜੀ ਬੰਦਾ, ਪਹਿਲਾਂ ਰਹਿ ਰਹੇ ਤੇ ਵਧੀਆ, ਘਰ ਵੰਡਿਆ ਗਿਆ, ਈਰਖਾ ਹੋ ਗਈ, ਮੇਰੇ ਨਿਆਣੇ ਤੇਰੇ ਨਿਆਣੇ, ਬਹੁਤ ਚੱਲ ਰਿਹਾ।
ਹੂੰ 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 ਹੈਗੀ ਆ ਇਹ ਗੱਲ।
ਹੂੰ ਹੂੰ
ਈਰਖਾ ਹਰ ਪਾਸੇ ਹੈ, ਹਰ ਕੁੜੀ 'ਚ ਹੁੰਦੀ ਹੁੰਦੀ ਹੈ, ਜਿੰਨਾ ਮਰਜ਼ੀ ਸੋਚ ਲੈ ਕੋਈ ਨਾ ਕੋਈ ਵੀ ਨਹੀਂ ਮੈਂ ਕਿਸੇ ਤੋਂ ਈਰਖਾ ਨਹੀਂ ਕਰਦੀ, ਪਰ ਉਹਨਾਂ ਸੋਚਣ ਲਈ ਵੀ ਆਪਦੇ ਦਿਮਾਗ ਨੂੰ ਇੰਨਾ ਕੁ ਜੋੜ ਕੇ, ਇੰਨਾ ਕੁ ਸੰਜੋ ਕੇ ਰੱਖਣਾ ਪੈਂਦਾ ਵੀ ਉਹ ਤੋਂ ਭਟਕਣਾ ਨਹੀਂ ਹੈ।
ਹੂੰ ਹੂੰ
ਮੱਲੋ ਮੱਲੀ ਹੋ ਜਾਂਦੀ ਆ ਜਦੋਂ ਵਿਆਹ ਕੇ ਆਉਂਦੇ ਆ। ਪਹਿਲਾਂ ਤਾਂ ਮੰਨ ਲਓ ਕੱਲੀ ਆਈ ਆ, ਜੇ ਹਲੇ ਕੋਈ ਦਰਾਣੀ ਜਠਾਣੀ ਨਹੀਂ ਹੈਗੀ, ਤਾਂ ਗਵਾਂਢਾਂ ਜਿਵੇਂ ਪਤੀਸਾਂ ਦੀਆਂ ਨੂੰਹਾਂ ਹੋ ਗਈਆਂ ਹਨਾ, ਉਹਨਾਂ ਵੱਲ ਦੇਖ ਕੇ ਵੀ ਉਹਨਾਂ ਦੇ ਆਹ ਚੀਜ਼ ਹੈਗੀ ਆ, ਮੇਰੇ ਆਹ ਹੈ ਨਹੀਂ।
ਹੂੰ
ਜ਼ਿਆਦਾਤਰ ਕਹਿ ਦਿੰਦੀਆਂ ਨੇ, ਕਹਿ ਕੇ ਉਹ ਚੀਜ਼ ਫਿਰ ਵੱਡੀ ਬਣ ਜਾਂਦੀ ਆ। ਜ਼ਿਆਦਾਤਰ ਦਿਲ 'ਚ ਰੱਖ ਕੇ ਵੀ ਸੋਚੀ ਜਾਂਦੀਆਂ ਨੇ।
ਇਹ ਸੋਚਦੀਆਂ।
ਕਿਵੇਂ?
ਵੀ ਮੰਨ ਲਓ ਜੇ ਕਿਸੇ ਦੇ ਘਰੇ ਗਵਾਂਢ ਘਰੇ ਜ਼ਮੀਨ ਜਾਇਦਾਦ ਜ਼ਿਆਦੇ ਆ ਜਾਂ ਵੱਡੀ ਗੱਡੀ ਆ, ਤਾਂ ਉਹ ਆਪ ਨੂੰ ਉਹਨੂੰ ਮਹਿਸੂਸ ਹੋਣਾ ਹੀ ਹੋਣਾ ਵੀ ਸਾਡੇ ਹੈ ਨਹੀਂ। ਤਾਂ ਬਹੁਤ ਸਾਰੀਆਂ ਨਹੀਂ ਸੋਚਦੀਆਂ, ਪਰ ਜ਼ਿਆਦਾਤਰ ਇਦਾਂ ਸੋਚਦੀਆਂ ਨੇ। ਤੇ ਪਰ ਜਿਹੜੀਆਂ ਬਹੁਤ ਘੱਟ ਨੇ, ਉਹ ਇਹ ਵੀ ਸੋਚ ਲੈਂਦੀਆਂ ਵੀ ਚੱਲ ਅਸੀਂ ਦੋਵੇਂ ਜੀ ਮਿਹਨਤ ਕਰਾਂਗੇ ਤੇ ਆਪ ਬਣਾ ਲਾਂਗੇ। ਫਿਰ ਜੇ ਘਰੇ ਨਨਾਣ ਹੈ ਤਾਂ ਉਹਦੇ ਨਾਲ ਈਰਖਾ ਬਣਦੀ ਆ ਕਿ ਮੇਰੀ ਸੱਸ ਨੇ ਉਹਨੂੰ ਤਾਂ ਇਹੋ ਜਿਹਾ ਸੂਟ ਲੈ ਤਾ ਤੇ ਮੈਨੂੰ ਇਹੋ ਜਿਹਾ ਲੈ ਕੇ ਨਹੀਂ ਦਿੱਤਾ। ਉਹ ਮੱਲੋ ਮੱਲੀ ਆਈ ਜਾਂਦੀ ਆ, ਆਈ ਜਾਂਦੀ ਆ। ਚਾਹੇ ਅੱਜ ਅਸੀਂ ਪੜ੍ਹ ਲਿਖ ਗਏ, ਜੇ ਅਸੀਂ ਬਾਹਰ ਵੀ ਜਾਂਦੇ ਹਾਂ ਨਾ, ਕੰਮ ਕਰਦੇ ਹਾਂ, ਪੜ੍ਹਾਈ ਲਿਖਾਈ ਤੋਂ ਬਾਅਦ ਹੁਣ ਆਪਾਂ ਨੌਕਰੀਆਂ ਤੇ ਜਾਂਦੇ ਹਾਂ, ਉੱਥੇ ਈਰਖਾ ਆਉਂਦੀ ਆ, ਕੰਮ ਨੂੰ ਲੈ ਕੇ ਈਰਖਾ ਆਉਂਦੀ ਆ ਵੀ ਜੇ ਕਿਸੇ ਦਾ ਮੇਥੋਂ ਵਧੀਆ ਨਾ ਹੋ ਜੇ। ਇਕੱਠੀਆਂ ਕੰਮ ਕਰਦੀਆਂ ਹੋਣਗੀਆਂ, ਫਿਰ ਵੀ ਉੱਥੇ ਵੀ ਆ ਜਾਂਦੀ ਆ ਵੀ ਇਹਦਾ ਕੰਮ ਮੇਰੇ ਤੋਂ ਵਧੀਆ ਕਿਉਂ ਆ, ਜਾਂ ਮੇਰਾ ਕਿਉਂ ਨਹੀਂ ਚੱਲ ਰਿਹਾ, ਜਾਂ ਮੇਰਾ ਕਿਉਂ ਮਾੜਾ ਹੈ, ਜਾਂ ਮੇਰਾ ਕਿਉਂ ਵਧੀਆ। ਤੇ ਉਹ ਮਤਲਬ ਆਪਦੇ ਤੇ ਕਿੰਤੂ ਪਰੰਤੂ ਨਹੀਂ ਹੁੰਦੀ ਹੁੰਦੀ, ਸਾਹਮਣੇ ਵਾਲੇ ਤੇ ਹੁੰਦੀ ਹੁੰਦੀ ਆ ਵੀ ਇਹਦਾ ਕਿਉਂ।
ਮੈਂ ਨਾ ਕਈ ਜਗ੍ਹਾ ਇਹ ਵੀ ਦੇਖਿਆ ਵੀ ਕਈਆਂ ਘਰਾਂ 'ਚ ਤੇਰਾ ਨਣਦ ਹੋਆ ਤੇ ਬਹੁਤ ਸਾਰੇ ਘਰਾਂ ਮੈਂ ਵੀ ਉਹ ਨਣਦ ਜੇ ਵਿਆਹੀ ਨਹੀਂ ਹੈਗੀ ਤੇ ਕਹਿੰਦੇ ਉੱਥੇ ਬਹੁਤ ਬਖੇੜਾ ਵੀ ਉਹ ਨਣਦ ਭਰਜਾਈ ਦਾ ਮਤਲਬ ਕਿ ਪੈ ਹੋ ਰਿਹਾ ਵੀ ਉਹ ਕਹਾ ਵੀ ਮੈਂ ਮਤਲਬ ਕਿ ਘਰ ਕੇ ਵਿੱਚ ਮਤਲਬ ਕਿ ਮੇਰੀ ਚੱਲ ਰਹੀ ਸੀ ਪਹਿਲਾਂ, ਮੈਂ ਹੀ ਹਾਂ, ਮੇਰੀ ਨਣਦ ਕੀ ਹੋਈ ਹੈ, ਕੁੜੀ ਹੈ ਵੀ ਉਹ ਨੂੰਹ ਕਹਾ ਵੀ ਮੇਰੀ ਹੈ, ਤੇ ਉਸਕੇ ਵਿਚਾਰਾ ਜਿਹੜਾ ਮੁੰਡਾ ਹੈ, ਉਹ ਆਪਣੀ ਭੈਣ ਕਿ ਨਹੀਂ ਜਾਵੇ, ਆਪਣੀ ਘਰ ਵਾਲੇ ਕਿ ਨਹੀਂ ਜਾਵੇ ਉਹ।
ਮੁੰਡਾ ਫਸ ਜਾਂਦਾ। ਉਹ 'ਚ ਇਹ ਹੁੰਦਾ ਵੀ ਜਿਵੇਂ ਭੈਣਾਂ ਨੇ ਕਿੱਥੇ ਹੱਕ ਨਾਲ ਆਪਦੇ ਭਰਾ ਨੂੰ ਸਾਰੀ ਗੱਲ ਕਹਿਣੀ ਹੁੰਦੀ ਆ। ਮੰਨ ਲਓ ਭਰਾ ਬਾਹਰੋਂ ਆਇਆ, ਕਮਾਈ ਕਰਕੇ ਆਇਆ ਜਾਂ ਕਿਤੇ ਗਿਆ ਸੀ ਜਾਂ ਆਇਆ, ਤਾਂ ਉਹਨੇ ਹੱਕ ਨਾਲ ਆਪਦੀ ਹਰ ਇੱਕ ਚੀਜ਼ ਮੰਗ ਲੈਣੀ ਆ ਵੀ ਵੀਰੇ ਮੈਨੂੰ ਤਾਂ ਆਹ ਚੀਜ਼ ਚਾਹੀਦੀ ਚਾਹੀਦੀ ਆ, ਹਨਾ। ਜਦੋਂ ਭਰਜਾਈ ਆ ਜਾਂਦੀ ਆ, ਉਹ ਮੱਲੋ ਮੱਲੀ ਇੱਕ ਝੇਪ ਆ ਜਾਂਦੀ ਆ ਤੇ ਇੱਕ ਕਦਮ ਉਹ ਪਿੱਛੇ ਹੋ ਜਾਂਦੀਆਂ ਨੇ। ਜਿੱਥੇ ਉਹ ਆਪਦਾ ਗੱਲ ਨੂੰ ਹੱਕ ਨਾਲ ਰੱਖਦੀਆਂ ਨੇ, ਉੱਥੇ ਉਹ ਮੱਲੋ ਮੱਲੀ ਐਂ ਹੋ ਜਾਂਦੀਆਂ ਨੇ ਵੀ ਉਵੇਂ ਖੁੱਲ੍ਹ ਕੇ ਗੱਲ ਕਰ ਨਹੀਂ ਪਾਉਂਦੀਆਂ, ਖੁੱਲ੍ਹ ਕੇ ਕੋਈ ਚੀਜ਼ ਮੰਗ ਨਹੀਂ
ਜਿਸ ਤਰ੍ਹਾਂ ਮੈਂ ਬਾਤ ਕਰ ਰਿਹਾ ਤਾ ਵੀ ਇਹ ਵੀ ਸੱਚ ਹੈ ਵੀ ਦੋ ਭਾਈ ਹੈ ਉਹਨਾਂ ਕਾ, ਜੇਕਰ ਵੀ ਪਹਿਲਾਂ ਤਾਂ ਰਹਿ ਰਿਹਾ ਤਾਂ ਦੂਸਰੇ ਕਾ ਵਿਆਹ ਹੋਇਆ ਪਤਾ ਇੱਕ ਕਾ ਨਹੀਂ ਤਾਂ ਫਿਰ ਦੂਸਰੇ ਕਾ ਵਿਆਹ ਹੋ ਗਿਆ ਵੀ ਜਦੇ ਹੀ ਅੱਡ ਹੋ ਗਏ।
ਅੱਡ ਹੋ ਗਏ।
ਵੀ ਉੱਥੇ ਕਹਿੰਦੇ ਨਹੀਂ ਵੀ ਆਪਾਂ ਤਾਂ ਰਹਿਣਾ ਹੀ ਨਹੀਂ, ਆਪਣਾ ਆਪਣਾ ਘਰ।
ਉਹਦੇ 'ਚ ਇਹ ਮਤਲਬ ਜੋ ਚੀਜ਼ਾਂ ਮੈਂ ਮਹਿਸੂਸ ਕੀਤੀਆਂ ਨੇ ਵੀ ਜਿਹੜੀ ਵੱਡੀ ਨੂੰਹ ਆ ਗਈ, ਹੁਣ ਉਹ ਆਸ ਗੁਆਂਢ 'ਚ, ਰਿਸ਼ਤੇਦਾਰਾਂ 'ਚ ਹੰਢ ਵਰਤ ਲਈ। ਹੁਣ ਉਹਦਾ ਸਭ ਨੂੰ ਪਤਾ ਲੱਗ ਗਿਆ ਵੀ ਇਹ ਕਿਹੋ ਜਿਹੀ ਆ। ਫਿਰ ਹੁਣ ਉਸ ਤੋਂ ਬਾਅਦ ਨਵੀਂ ਨੂੰਹ ਆ ਗਈ, ਉਹਨੂੰ ਰਿਸ਼ਤੇਦਾਰ ਵੀ, ਘਰ ਦੇ ਵੀ ਹੱਥਾਂ ਤੇ ਚੱਕ ਕੇ ਰੱਖਦੇ ਆ, ਕਿਉਂਕਿ ਨਵੀਂ ਨੂੰਹ ਆ ਜਿਹੜੀ, ਉਹ ਕੋਰੇ ਕਾਗਜ਼ ਵਰਗੀ ਹੁੰਦੀ ਆ।
ਹੁਣ ਚਾਅ ਹੈ।
ਉਹਨੂੰ ਜਿਹੋ ਜਿਹਾ ਦਿਖ ਗਿਆ, ਜਿਹੋ ਜਿਹਾ ਬਣਾ ਤਾ, ਉਹੋ ਜਿਹੀ ਵੀ ਉਹਨੇ ਵੀ ਬਣ ਜਾਣਾ। ਤੇ ਚਾਅ ਦੇ ਵਿੱਚ ਸਾਰੇ ਉਹਦੇ ਅੱਗੇ ਪਿੱਛੇ ਜਿਹੇ ਹੁੰਦੇ ਆ। ਫਿਰ ਉਹ ਵੱਡੀ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਆ ਜਾਂਦੀ ਆ ਵੀ ਇਹਨੂੰ ਸਾਰੇ ਪੁੱਛੀ ਜਾਂਦੇ ਆ, ਮੇਰੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ।
ਫਿਰ ਉੱਥੇ ਫਰਕ ਪੈਂਦਾ। ਜਾਂ ਤਾਂ ਇਹ ਪਹਿਲਾਂ ਹੀ ਮਨ 'ਚ ਸੋਚ ਕੇ ਬਹੁਤ, ਮਤਲਬ ਮੈਨੂੰ ਇਹ ਲੱਗਦਾ ਵੀ ਇਹਦੇ ਲਈ ਇੱਕ ਵੱਡਾ ਦਿਲ ਚਾਹੀਦਾ, ਜਿੱਥੇ ਤੁਸੀਂ ਆਪਦੇ ਮਨ ਨੂੰ ਇਹ ਸਮਝਾ ਲਓ ਵੀ ਜਦੋਂ ਛੋਟੀ ਆਊਗੀ ਤਾਂ ਉਹਨੂੰ ਸਾਰੇ ਹੱਥਾਂ ਤੇ ਚੱਕਣਗੇ ਤੇ ਮੈਂ ਵੀ ਬਰਾਬਰ ਹੀ ਚੱਕ ਲਾਂ, ਉਹਨੂੰ ਮੈਂ ਆਪਦੇ ਤਰੀਕੇ ਸਮਝਾ ਲਾਂ।
ਪਰ ਇਹੋ ਜਿਹਾ ਹੋਣਾ ਔਖਾ ਬਹੁਤ ਨਾ।
ਬਹੁਤ ਔਖਾ, ਬਹੁਤ ਵੱਡਾ ਦਿਲ।
ਦਫ਼ਤਰਾਂ ਦੇ ਵਿੱਚ ਮੈਂ ਦੇਖਿਆ ਬਹੁਤ ਈਰਖਾ ਹੈ, ਬੰਦੇ ਇਸੇ ਕਰਕੇ ਮਤਲਬ ਕਿ ਕਲੇਸ਼ ਵੱਧ ਰਹੇ ਆ ਵੀ ਇਸਕੀ ਤਰੱਕੀ ਹੋ ਗਈ ਹੈ ਕੋਈ ਵੀ। ਉੱਥੇ ਮੈਂ ਦੇਖਿਆ ਬੰਦਿਆਂ ਵੀ ਹੁੰਦੀ, ਪਰ ਬੰਦਿਆਂ ਵੀ ਨਹੀਂ ਉਸ ਤਰ੍ਹਾਂ ਹੁੰਦੀ ਮੇਰਾ।
ਬੰਦੇ ਦਿਖਾਉਂਦੇ ਨਹੀਂ, ਬੰਦੇ ਇੰਨਾ ਦਿਮਾਗ ਤੇ ਨਹੀਂ ਲੈਂਦੇ ਕਿਉਂਕਿ ਉਹ ਆਪਦੇ ਕੰਮਾਂ 'ਚ ਰੁੱਝੇ ਹੁੰਦੇ ਆ। ਤੇ ਬਾਕੀ ਰਹੀ ਗੱਲ, ਬੰਦੇ ਬਾਹਰ ਬਹੁਤ ਵਿਚਰਦੇ ਆ, 100 ਤਰ੍ਹਾਂ ਦੇ ਲੋਕਾਂ 'ਚ ਉੱਠਦੇ ਬਹਿੰਦੇ ਆ। ਤੀਵੀਆਂ ਦਾ ਕੀ ਆ, ਜਿਹੜੀਆਂ ਨਵੀਆਂ ਆਈਆਂ ਉਹ ਘਰਾਂ ਤੱਕ ਆ, ਜਾਂ ਜਿਹੜੀਆਂ ਨੌਕਰੀ ਕਰਦੀਆਂ ਉਹ ਨੌਕਰੀ ਵਾਲੇ ਉਨੇ ਕੁ ਦਾਇਰੇ ਤੱਕ ਆ। ਉਹਨਾਂ ਨੇ ਬਾਹਲੀ ਥਾਈਂ ਨਹੀਂ ਜਾਂਦੀਆਂ ਹੈਗੀਆਂ, ਤਾਂ ਉਨੇ ਕੁ ਛੋਟਾ ਜਿਹਾ ਦਾਇਰਾ ਹੁੰਦਾ, ਉਹਦੇ 'ਚ ਹੀ ਬਸ ਇੱਕ ਦੂਜੇ ਨਾਲ ਗੱਲਾਂ ਬਾਤਾਂ ਹੀ ਉਹਦੀਆਂ ਕਰੀ ਜਾਣੀਆਂ। ਹੁਣ ਮੇਰਾ ਮੰਨਣਾ ਇਹ ਹੁੰਦਾ ਵੀ ਜਦੋਂ ਕਿਸੇ ਚੀਜ਼ ਤੋਂ, ਮੈਂ ਨਹੀਂ ਕਹਿੰਦੀ ਮੈਂ ਬਾਹਲੀ ਸਿਆਣੀ ਆ, ਪਰ ਮੈਂ ਇੱਕ ਚੀਜ਼ ਕਰਦੀ ਹੁੰਦੀ ਆ ਵੀ ਜਦੋਂ ਜਿਹੜੀ ਕੋਈ ਗੱਲ ਮੈਨੂੰ ਦੁਖੀ ਕਰਦੀ ਆ, ਕਿਸੇ ਦਾ ਸੁਭਾਅ ਤੋਂ ਲੱਗਿਆ ਵੀ ਹਾਂ ਆਹ ਚੀਜ਼ ਮਾੜੀ ਹੋ ਰਹੀ ਆ ਮੇਰੇ ਨਾਲ, ਮੈਂ ਆਪਦੇ ਮਨ ਨੂੰ ਇਦਾਂ ਸਮਝਾਉਂਦੀ ਹੁੰਦੀ ਆ ਵੀ ਕੋਈ ਗੱਲ ਨਹੀਂ, ਅਗਲੇ ਦਾ ਸੁਭਾਅ ਤੇ ਛੱਡ ਦੋ, ਗਾਂਹ ਇਹਨੂੰ ਆਪਾਂ ਖਿੱਚਣਾ ਨਹੀਂ, ਨਾਰਮਲ ਕਰਨ ਦੀ ਵੀ ਸੋਹਣੇ ਤਰੀਕੇ ਨਾਲ ਜੇ ਨਾਰਮਲ ਕੀਤਾ ਜਾਵੇ ਤਾਂ ਉੱਥੇ ਜ਼ੋਰ ਪਾਈਦਾ।
ਜਿਵੇਂ ਨਾ ਅੱਜ ਕੱਲ੍ਹ ਸਕੂਲਾਂ ਵਾਲੀ ਬਾਤ ਚਲਾ, ਮੈਂ ਬਹੁਤ ਸਾਰੇ ਬੰਦਿਆਂ ਨੂੰ ਕਿਹਾ,
ਹੂੰ
ਮਾਰੇ ਤਾਂ ਨਿਆਣੇ ਤੁਹਾਨੂੰ ਪਤਾ ਹੀ ਹੈ ਸਰਕਾਰੀ ਸਕੂਲ ਮੈਂ ਪੜ੍ਹੇ, ਮੈਂ ਪਹਿਲਾਂ ਹੀ ਦੱਸ ਦਿਆਂ, ਰਾਜਪੁਰੇ ਰਹਿੰਦੇ ਹੋਏ ਵੀ ਨਾ ਸਰਕਾਰੀ ਮੈਂ ਪੜ੍ਹੇ।
ਹੂੰ
ਮੈਂ ਬਹੁਤ ਸਾਰੇ ਬੰਦਿਆਂ ਨੂੰ ਕਿਹਾ ਵੀ ਯਾਰ ਵੀ ਥਮੇ ਯਾਰ ਆਪਣੇ ਨਿਆਣੇ ਵੀ, ਕਈ ਬੰਦਿਆਂ ਕੀ ਮੈਂ ਦੇਖਿਆ ਵੀ ਆਮਦਨ ਇੰਨੀ ਨਹੀਂ ਹੈ, ਵੀ ਥਮੇ ਨਿਆਣੇ ਕਾਸ ਤੇ ਲਾਏ ਹੈ, ਵੀ ਇਹ ਬੁੱਚੜਖਾਨਾ ਕਹੇ ਕਰਾਂ ਮੈਂ ਤਾਂ ਇਹਨਾਂ ਸਕੂਲਾਂ ਨੂੰ ਜਿਹੜੇ Punjabi ਨੂੰ ਕਤਲ ਕਰ ਰਹੇ ਹੈ।
ਹੂੰ
ਤੇ ਉਹ ਕਹਿੰਦਾ ਵੀ ਯਾਰ ਮੇਰੀ ਤੀਵੀਂ ਨਹੀਂ ਮੰਨਦੀ ਹੈਗੀ।
ਹੂੰ
ਇਹ ਬਹੁਤ ਮੈਂ ਸੁਣਿਆ ਬੰਦਿਆਂ ਤੇ ਵੀ ਤੀਵੀਂ ਕਹਾ ਵੀ ਉਹ ਮੇਰੇ ਰਿਸ਼ਤੇਦਾਰ ਕਿਆ ਕਹੇਂਗੇ, ਵੀ ਉਹ ਸਕੂਲ ਮੈਂ ਕਿਹੜੇ ਮੈਂ ਜਾ ਰਿਹਾ, ਵੀ ਇਹ ਜ਼ਿਆਦਾ। ਇੱਕ ਤਾਂ ਪਿੱਛੇ ਬੰਦੇ ਨੇ ਬਾਤ ਸੁਣਾਈ ਵੀ ਉਹ ਕਹਾ ਮੇਰੀ ਤੀਵੀਂ ਕਹਿ ਰਹੀ ਵੀ ਇਹ ਸਕੂਲ ਮੈਂ ਕੋਈ ਫਾਇਦਾ ਨਹੀਂ, ਕਹਿੰਦਾ ਫੀਸ ਘੱਟ ਹੈ, ਵੀ ਜਿਹੜੇ ਸਕੂਲ ਕੀ ਫੀਸ ਜ਼ਿਆਦਾ ਹੈ ਉਹਦੇ ਮੈਂ ਭੇਜਣਾ ਮੈਂ ਨਿਆਣਾ।
ਹੂੰ। ਉਹ ਸਿੱਧਾ ਸਾਦਾ ਜਿਹਾ ਦਿਖਾਵੇ ਦੀ ਚੱਕਰ ਹੈ। ਉਹ ਜਿਹੋ ਜਿਹੇ ਲੋਕਾਂ 'ਚ ਬੈਠਣਾ, ਉਹਨਾਂ ਨੂੰ ਦੱਸਣਾ ਵੀ ਮੇਰਾ ਜਵਾਕ ਤਾਂ ਫਲਾਨੇ ਸਕੂਲ 'ਚ ਆ ਜਿੱਥੇ ਲੱਖ ਰੁਪਇਆ ਮਹੀਨਾ ਫੀਸ ਆ, ਉਹ ਦਿਖਾਵਾ ਹੈ।
ਨਹੀਂ ਨਹੀਂ, ਮਤਲਬ ਮੈਂ ਇਹ ਕਹਿ ਰਿਹਾ ਵੀ ਬੰਦੇ ਤਾਂ ਮਜਬੂਰ ਹੋ ਕਹਿ ਰਹੇ ਹਮੇਂ ਹੋਵੇ, ਤੀਵੀਂ ਕਹਾ ਮੇਰੀ ਮੰਨਦੀ ਨਹੀਂ, ਤੀਵੀਆਂ ਨੂੰ ਬਹੁਤ ਗਿਣਤੀ ਹੈ ਇਸ ਤਰ੍ਹਾਂ ਵੀ ਮੇਰਾ ਨਿਆਣਾ ਉੱਥੇ ਜਾਵੇ।
ਹਾਂ ਹਾਂ, ਜ਼ਿਆਦਾਤਰ ਕਹਿੰਦੀਆਂ, ਮੈਂ ਖੁਦ ਵੇਖੀਆਂ ਨੇ ਵੀ ਉਹਨਾਂ ਨੂੰ ਆਪਦਾ ਜਵਾਕ ਪੜ੍ਹਾਉਣ ਲਈ ਵੱਡੇ ਸਕੂਲਾਂ 'ਚ ਵੱਧ ਫੀਸਾਂ ਵਾਲੇ 'ਚ, ਚਾਹੇ ਉੱਥੇ ਪੜ੍ਹਾਈ ਵੀ ਨਾ ਹੁੰਦੀ ਹੋਵੇ, ਬਹੁਤ ਸਾਰੀਆਂ ਨੂੰ ਤਾਂ ਪਤਾ ਨਹੀਂ ਹਾਂ, ਉਹ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਹਿੰਦੀ, ਅੰਗਰੇਜ਼ੀ ਹਨਾ, Punjabi ਵਾਲੇ ਨੂੰ ਉਨਾ ਉਹ Punjabi ਤਾਂ ਹੈ ਹੀ ਨਹੀਂ ਬਹੁਤ ਸਾਰੇ ਸਕੂਲਾਂ 'ਚ, ਵੱਡੇ ਸਕੂਲਾਂ 'ਚ ਜਿੱਥੇ ਅਸੀਂ ਮਹਿੰਗੀਆਂ ਵੱਧ ਫੀਸਾਂ ਦਿੰਦੇ ਆ ਨਾ, ਉੱਥੇ Punjabi ਕਹਿੰਦੇ ਆ ਬੋਲਣੀ ਹੀ ਨਹੀਂ।
ਹੂੰ। ਵੀ ਕਿਆ ਪੜ੍ਹਾ ਰਹੇ ਹੈ। ਹੂੰ ਹੂੰ।
ਤੇ ਉੱਥੇ ਜਾ ਕੇ ਉਹ ਆਪਦੀ ਤਾਰੀਫ ਸਮਝਦੀਆਂ ਵੀ ਜੇ ਮੇਰਾ ਜਵਾਕ ਅੰਗਰੇਜ਼ੀ ਬੋਲ ਰਿਹਾ, ਹਿੰਦੀ ਬੋਲ ਰਿਹਾ, ਤਾਂ ਵੱਡੀ ਗੱਲ ਕਰ ਗਿਆ ਇਹ। ਮੇਰੇ ਹਾਲੇ ਕੋਈ ਜਵਾਕ ਨਹੀਂ, ਪਰ ਮੈਨੂੰ ਇਹ ਲੱਗਦਾ ਵੀ ਜੇ ਮੈਂ ਪੜ੍ਹੀ ਲਿਖੀ ਆ, MSc ਕੀਤੀ ਆ, ਮੇਰੀ ਕਮਾਈ ਇਹ ਹੋਊਗੀ ਵੀ ਮੈਂ ਉਹਨੂੰ ਘਰੇ ਪੜ੍ਹਾ ਲਾਂ। ਮੇਰੀ ਕਮਾਈ ਉੱਥੇ ਹੋਊਗੀ ਮੈਂ ਉਹਦੇ ਸਕੂਲ ਦੀ ਫੀਸ ਬਚਾ ਲਾਂ, ਮੈਂ ਉਹਨੂੰ ਪਹਿਲਾਂ ਘਰੇ Punjabi ਸਿਖਾਵਾਂ। ਮੈਂ ਹਜੇ ਵੀ ਬਹੁਤ ਸ਼ਬਦ ਅੰਗਰੇਜ਼ੀ ਦੇ ਬੋਲ ਜਾਂਦੀ ਹਾਂ। ਮੈਂ ਬਹੁਤ ਕੰਟਰੋਲ ਕਰਨ ਦੀ, ਅੱਜ ਮੈਂ ਹੁਣ ਮੇਰੇ ਮੂੰਹੋਂ ਕੰਟਰੋਲ ਨਿਕਲ ਗਿਆ, ਮੈਂ ਇਹ ਚੀਜ਼ਾਂ ਤੇ ਧਿਆਨ ਦੇਣ ਲੱਗ ਗਈ ਵੀ ਮੈਂ ਇਹੋ ਜਿਹੇ ਸ਼ਬਦ ਨਾ ਕੱਢਾਂ, ਮੈਂ Punjabi ਤੇ ਧਿਆਨ ਦੇਵਾਂ। ਮੈਨੂੰ ਇਹ ਲੱਗਦਾ ਵੀ ਜਦੋਂ ਜਿਹੋ ਜਿਹੇ ਮਾਹੌਲ 'ਚ ਅਸੀਂ ਰਹਿੰਦੇ ਹੁੰਦੇ ਹਾਂ, ਉਹੋ ਜਿਹੇ ਅਸੀਂ ਬਣ ਜਾਂਦੇ ਹਾਂ, ਤਾਂ ਉੱਥੋਂ ਨਿਕਲ ਕੇ ਆਉਣਾ ਬੜਾ ਔਖਾ।
ਮੈਂ ਤਾਂ ਦੇਖ ਲਿਓ ਵੀ ਜਿਹੜੀ ਬੋਲੀ ਮੈਂ ਬੋਲ ਰਿਹਾ, ਬੰਦੇ ਗਾਲਾਂ ਕੱਢਦੇ ਰਹੇ ਆ, ਤਾਂ ਬਹੁਤ ਸਾਰੇ ਬੰਦੇ ਪ੍ਰਚਾਰ ਵੀ ਕਰਨ ਲੱਗ ਗਏ। ਹੁਣ ਮੈਂ ਅੰਗਰੇਜ਼ੀ ਦੇ ਵਿੱਚ ਵੀ ਇੰਟਰਵਿਊ ਕਰਦਾ ਰਿਹਾ।
ਹਾਂਜੀ।
ਕਰੀਆਂ ਆਪਾਂ ਨੇ ਪਹਿਲਾਂ ਚੈਨਲ 'ਤੇ, ਪਰ ਬਹੁਤ ਔਖਾ ਹੈ, ਮੇਰੇ ਮੂੰਹ ਤੇ ਨਹੀਂ ਨਿਕਲਦਾ ਕਿ ਮੈਂ ਨਾ ਮਤਲਬ ਇਸਕਾ ਅਭਿਆਸ ਕਰਿਆ ਬਹੁਤ ਵੀ Punjabi ਦਾ ਸ਼ਬਦ ਨਿਕਲਣਾ ਚਾਹੀਦਾ। ਵੈਸੇ ਇੱਕ ਹੋਰ ਵੀ ਮੁੱਦਾ ਹੈ, ਜੇ ਆ ਜਿਹੜੇ ਬਾਜ਼ਾਰ ਕੀ ਬਾਤ ਚਲਾ, ਜਿਸ ਤਰ੍ਹਾਂ ਮਾਲ ਬਣਾਏ ਉਹਨਾਂ ਨੇ, ਕਿਸੇ ਨੇ ਬੰਦੇ ਨੇ ਕਿਸੇ ਨੇ ਕੋਈ ਦੱਸ ਰਿਹਾ ਤਾਂ ਵੀ ਮਾਲ ਦਾ ਮਤਲਬ ਕਿਆ ਹੈ। ਹੁਣ ਆਪਾਂ ਸੌਦੇ ਵਾਲੀ ਦੁਕਾਨ ਪਰ ਪਹਿਲਾਂ ਜਾਇਆ ਕਰੇ ਤੇ ਵੀ ਉਹ ਦਾਲ ਦੇ ਦੇ ਬਈ, ਆਟਾ ਤਾਂ ਘਰਾਂ ਹੀ ਹੋਆ ਆਪਣਾ, ਚੀਨੀ ਦੇ ਦੇ, ਪੱਤੀ ਦੇ ਦੇ, ਹੈ ਨੀ, ਹਲਦੀ ਦੇ ਦੇ, ਲੂਣ ਦੇ ਦੇ। ਕਹਿੰਦਾ ਵੀ ਹੁਣ ਮਾਲ ਦੇ ਵਿੱਚ ਤਾਂ ਮਤਲਬ ਕਿ ਸੌਦੇ ਵਾਲੀ ਦੁਕਾਨ ਤਾਂ ਇਕੱਲੀ ਸੌਦੇ ਵਾਲੀ ਹੈ, ਮਾਲ ਦੇ ਵਿੱਚ ਕੱਪੜੇ ਵੀ ਹੈ, ਖਿਡੌਣੇ ਵੀ ਹੈ, ਖੇਡਾਂ ਵੀ ਹੈ, ਕੁਰਸੀਆਂ, ਮੇਜ਼, ਕਿਆ ਕੁਛ ਵੀ।
ਭਾਂਡੇ ਸਾਰਾ ਕੁਛ।
ਕਹਿੰਦਾ ਵੀ ਉਹ ਮਾਲ ਦੇ ਵਿੱਚ ਵੜਨ ਦਾ ਮਤਲਬ ਕਿਆ ਵੀ ਬੰਦਾ ਜਿਹੜਾ ਹੈਗਾ ਵੜੇਗਾ, ਉਹ ਕਹਿੰਦਾ ਯਾਰ ਟੋਕਰਾ ਜਿਹਾ ਦੇ ਦਿੱਤਾ ਉਹਨੂੰ, ਕਹਿੰਦਾ ਵੀ ਉਹ ਟੋਕਰਾ ਸੋਚਾ ਵੀ ਯਾਰ ਇਹ ਟੋਕਰਾ ਹੁਣ ਵੀ ਖਾਲੀ ਮੈਂ ਲੈ ਜਾਵਾਂਗਾ ਉੱਥੇ ਜਦ ਬਿੱਲ ਕਟਾਵਾਂਗਾ ਵੀ ਇਹ ਅਜੀਬ ਲੱਗੇਗਾ ਵੀ ਉਹ ਚੱਲ ਇਹ ਵੀ ਲੈ ਚਲੇ ਆਏ ਵੇ ਤਾਂ ਹੈ ਵੀ ਇਹ ਵੀ ਲੈ ਚਲੋ, ਕੰਮ ਆ ਜਾਏਗਾ, ਮਤਲਬ ਕਿ ਉਹ ਬੰਦੇ ਭਰ ਰਹੇ ਹੈ।
ਦੁੱਗਣਾ ਖਰਚਾ ਹੋ ਜਾਂਦਾ।
ਤੇ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕਹਿੰਦੇ ਵੀ ਜਨਾਨੀ ਨੂੰ ਮੁੱਖ ਰੱਖ ਕੇ ਉਹਨਾਂ ਨੇ ਫਿਰ ਇਹ ਬਾਜ਼ਾਰ ਪੈਦਾ ਕਰਿਆ ਵੀ ਜਨਾਨੀ ਨੂੰ ਬਾਜ਼ਾਰ 'ਚ ਜਾ ਕੇ ਕਹਿੰਦੇ ਬਹੁਤ ਖੁਸ਼ੀ ਹੁੰਦੀ ਹੈ।
ਹਾਂ। ਵਧੀਆ ਲੱਗਦਾ, ਖੁਸ਼ੀ ਹੁੰਦੀ ਆ।
ਇਹ
ਡੋਪਾਮਾਈਨ ਕਹਿ ਦਿੰਦੇ ਨਾ ਹਾਰਮੋਨ, ਉੱਥੋਂ ਉਹਨਾਂ ਦਾ ਉਹ ਰਿਲੀਜ਼ ਹੁੰਦਾ ਵੀ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਉਹ ਬਾਹਰ ਨਿਕਲਦੀਆਂ, ਕੋਈ ਚੀਜ਼ਾਂ ਖਰੀਦਦੀਆਂ ਨੇ ਉਹੋ ਜਿਹੇ ਮਾਲਾਂ 'ਚ, ਖਾਸ ਕਰਕੇ ਉਹਨਾਂ ਨੂੰ ਜਿਹੜੀ ਚੀਜ਼ ਸੋਹਣੀ ਲੱਗੀ। ਇਹ ਉਹ ਜਿਹੜੇ ਬਾਜ਼ਾਰ ਵਾਲੇ ਕਰ ਰਹੇ ਆ, ਉਹ ਤਾਂ ਆਪਦੀ ਇੱਕ ਮਾਰਕੀਟਿੰਗ ਉਹਨੂੰ ਕਰ ਰਹੇ ਆ ਸਕਿੱਲ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜਾ ਜਨਾਨੀਆਂ ਦਾ ਦਿਮਾਗ ਆ ਉਹਦੇ ਨਾਲ ਕਿੱਦਾਂ ਖੇਡਣਾ, ਉਹ ਉਹਨਾਂ ਨੂੰ ਪਤਾ ਲੱਗ ਗਿਆ ਤੇ ਅਸੀਂ ਖਿਡਵਾ ਰਹੇ ਹਾਂ। ਮੈਂ ਖੁਦ ਜਾਂਦੀ ਹਾਂ, ਮੈਂ ਜਦੋਂ ਦੁਖੀ ਹੁੰਦੀ ਹਾਂ, ਪਰ ਇਹ ਨਹੀਂ ਵੀ ਮੈਂ ਸ਼ਾਪਿੰਗ ਕਰਨ ਜਾਂਦੀ ਹਾਂ ਜਾਂ ਕੁਛ, ਮੈਂ ਬਾਹਰ ਨਿਕਲ ਜਾਂਦੀ ਹਾਂ ਘਰੋਂ। ਮੈਨੂੰ ਇਹ ਹੁੰਦਾ ਦਿਮਾਗ ਖਰਾਬ ਹੋ ਰਿਹਾ ਤਾਂ ਬਾਹਰ ਨਿਕਲੋ ਇੱਕ ਵਾਰ, ਕਿਸੇ ਨੂੰ ਮਿਲੋ ਗਿਲੋ, ਦੇਖੋ।
ਹੂੰ
ਇੱਕ ਆਹ ਸ਼ਬਦ ਹੈ ਵਿੰਡੋ ਸ਼ਾਪਿੰਗ, ਮੈਨੂੰ ਉਹਦੇ ਲਈ ਜ਼ਿਆਦਾ ਵਧੀਆ ਲੱਗਦਾ।
ਹੋ ਗਿਆ।
ਵਿੰਡੋ ਸ਼ਾਪਿੰਗ ਕਹਿ ਦਿੰਦੇ ਹੁੰਦੇ ਆ ਵੀ ਤੁਸੀਂ ਬਾਜ਼ਾਰ 'ਚ ਜਾਓ, ਮੌਲਾਂ 'ਚ ਜਾਓ, ਕਿਤੇ ਵੀ ਜਾਓ, ਤੁਸੀਂ ਦੇਖੋ ਬਸ ਉਹਨਾਂ ਨੂੰ, ਅੱਜ ਕੱਲ੍ਹ ਚੱਲ ਕੀ ਰਿਹਾ, ਕਿੱਦਾਂ ਦੇ ਕੱਪੜੇ ਚੱਲ ਰਹੇ ਆ, ਕਿੱਦਾਂ ਦਾ ਖਾਣਾ ਪੀਣਾ ਚੱਲ ਰਿਹਾ, ਤੁਸੀਂ ਉਹਨਾਂ ਨੂੰ ਦੇਖੋ।
ਹੂੰ
ਅਸਲੀਅਤ ਉਹ ਆ ਵੀ ਜੇ ਤੁਸੀਂ ਉੱਥੇ ਤੱਕ ਪਹੁੰਚ ਸਕੋ, ਆਪਦੇ ਮਨ ਦੀ ਤਸੱਲੀ ਕਰ ਸਕੋ। ਬਾਕੀ ਇਹ ਆ ਵੀ ਜਿੰਨੀ ਕਿਸੇ ਦੀ ਜੇਬ ਭਾਰ ਝੱਲਦੀ ਆ, ਅਗਲਾ ਉਸ ਹਿਸਾਬ ਨਾਲ ਖਰਚਾ ਕਰ ਲੈਂਦਾ।
ਕੱਪੜਿਆਂ ਦੀ ਬਾਤ ਕਰੀ ਹੈ ਮੈਂਨੇ ਕਿ ਬਹੁਤ ਕਈਆਂ ਨੇ ਸਵਾਲ ਕਰੇ ਕਰਾਂ ਉਰੇ ਨਾ
ਹੂੰ।
ਲਾਇਬ੍ਰੇਰੀ ਹੈ ਆਪਣੇ ਕਿਤਾਬ ਘਰ, ਲਾਇਬ੍ਰੇਰੀ ਸ਼ਬਦ ਕੀ Punjabi ਨਹੀਂ ਘੜੀ, ਪਟਿਆਲੇ ਯਾਦਗਾਰੀ ਕਿਤਾਬ ਘਰ ਕਹਿੰਦੇ, ਲਾਇਬ੍ਰੇਰੀ ਕਹਿ ਲਓ, ਗੁਰਮੁਖ ਸਿੰਘ ਮੁਸਾਫਰ।
ਕਿਤਾਬ ਘਰ, ਹਾਂਜੀ।
ਉੱਥੇ ਨਾ ਮੈਂ ਗਿਆ ਤਾਂ ਇੱਕ ਵਾਰੀ ਗਰਮੀ ਦੇ, ਉੱਥੇ ਇੱਕ ਕੁੜੀ ਮਿਲੀ ਤੀ ਮੈਨੂੰ, ਉਹਨੇ ਆਮ ਸਿੱਧੀ ਜਿਸ ਤਰ੍ਹਾਂ ਮੇਰੇ ਵਰਗੀ ਤੀ ਵਿਚਾਰੀ, ਪਤਲੀ ਜਿਹੀ, ਸੁੱਕੀ ਜਿਹੀ, Punjab ਵਾਲੇ ਕੱਪੜੇ ਪਾਏ ਵੇ ਤੇ ਉਹ ਮੈਨੂੰ ਕਹਿ ਰਹੀ ਵੀ ਮੈਨੂੰ ਮੇਰੀ ਬੋਲੀ ਵੀ ਥਾਰੇ ਵਾਲੀ, ਮੈਂ ਥਾਰੀ ਵੀਡੀਓ ਦੇਖਾਂ। ਚਲੋ ਠੀਕ ਹੈ। ਉਹਦੇ ਬਾਅਦ ਫਿਰ ਯੂਨੀਵਰਸਿਟੀ ਮੈਂ ਨਾ ਕਿਤਾਬਾਂ ਦਾ ਮੇਲਾ ਲੱਗਿਆ 6 ਮਹੀਨੇ ਬਾਅਦ, ਉਹ ਕੁੜੀ ਨਾ ਅਚਾਨਚੱਕ ਮੇਰੇ ਸਾਹਮਣੇ ਆ ਗਈ। ਬਈ ਉਹਨੂੰ ਦੇਖਣ ਸਾਰ ਨਾ ਮਤਲਬ ਕਿ ਅਜੀਬ ਅਖਾੜਾ ਛਿੜ ਗਿਆ, ਮੈਨੂੰ ਹਾਸੀ ਆ ਗਈ ਬਹੁਤ ਜ਼ਿਆਦਾ। ਉਹ ਕਹਿੰਦੇ ਹੱਸ ਕਿਉਂ ਰਿਹਾ? ਉਹਨੇ ਪਤਾ ਨਹੀਂ ਕਿਆ ਪਾਇਆ ਪਤਾ, ਮੈਨੂੰ ਤਾਂ ਇਹ ਨਹੀਂ ਸਮਝ ਆਇਆ ਤੱਕ, ਪੈਂਟ ਕਮੀਜ਼ ਨਹੀਂ, ਪਤਾ ਨਹੀਂ ਕਿਆ ਦਾ ਹੋ ਰਿਹਾ, ਅਜੀਬੋ ਗਰੀਬ ਵਾਲ ਕਟਾਏ ਵੇ ਬੰਦਿਆਂ ਵਰਗੇ। ਤੇ ਮੈਂ ਕਿਹਾ ਵੀ ਇਹ ਕਿਆ ਚੀਜ਼ ਹੈ ਬਈ, ਮਤਲਬ ਕਿ ਇਹ ਤਾਂ ਅਜੀਬੋ ਗਰੀਬ ਲੱਗ ਰਹੀ, ਮਤਲਬ ਬੰਦਾ ਕੋਈ ਚੰਗਾ ਵੀ ਲੱਗੇ ਆਪਣਾ ਪਹਿਰਾਵਾ। ਤੇ ਉਹਨੇ ਮੈਨੂੰ ਬਾਤ ਕੀ, ਕਹਿੰਦੇ ਵੀ ਦੁਨੀਆ ਬਦਲ ਰਹੀ ਹੈ, ਹੈ ਨੀ? ਤੇ ਮੈਂ ਕਿਹਾ ਵੀ ਕੋਈ ਬਾਤ ਨਹੀਂ, ਮੈਂ ਸਹਿਮਤ ਹੈ। ਮਤਲਬ ਕਿ ਆਪਾਂ ਪੱਛਮ ਵਾਲਾ ਜਾਂ ਯੂਰਪ ਵਾਲਾ ਕੁਛ ਪਾ ਰਹੇ ਹਾਂ, ਉਹ ਆਪਣੇ ਵਾਲਾ ਪਾਉਣ ਲੱਗ ਗਏ। ਆਪਾਂ ਉਹਨਾਂ ਦੇ ਬਰਗਰ ਖਾ ਰਹੇ ਹਾਂ, ਆਹ ਕਿਆ ਕਹਾਂ ਉਹਨਾਂ ਨੂੰ, ਪੀਜੇ, ਉਹ ਮਾਰੀ ਸਾਗ ਮੱਕੀ ਰੋਟੀ ਖਾਣ ਲੱਗ ਗਏ। ਮੈਂ ਕਿਹਾ ਹਮੇਂ ਹੀ ਪਾ ਰਹੇ ਉਹਨਾਂ ਦੇ ਕੱਪੜੇ, ਉਹ ਤਾਂ ਮਾਰੇ ਪਾਉਂਦੇ ਨਹੀਂ, ਨਾ ਉਹ ਮਾਰਾ ਖਾਣਾ ਖਾਵੇਂ। ਮਤਲਬ ਕਿ ਇਹ ਚੀਜ਼ ਕਿਸ ਤਰ੍ਹਾਂ ਲੱਗਾ, ਮੈਂ ਦੇਖਿਆ Punjab ਦੇ ਵਿੱਚ ਬੀਬੀਆਂ ਕੁੜੀਆਂ ਖਾਸ ਕਰਕੇ, ਹੁਣ ਤਾਂ Punjabi ਯੂਨੀਵਰਸਿਟੀ ਮੇਂ ਇਹ ਹਾਲ ਹੈ, ਜਿਹੜੇ ਮੁੰਡੇ ਆ 100% ਜਿਹੜੇ ਕੁੜੀਆਂ ਉਹ ਵੀ, ਕਿਉਂਕਿ ਆ ਜਿਹੜੇ ਬੁੱਚੜਖਾਨਿਆਂ ਮੈਂ ਤੇ ਆ ਰਹੇ ਨਵੇਂ ਨਿਆਣੇ, ਤੇ ਉਹ ਸਾਰੇ ਜਿਹੜੇ ਹੈਗੇ ਆ ਇੰਗਲੈਂਡ ਵਾਲੇ ਕੱਪੜੇ ਪਾਈ ਫਿਰ ਰਹੇ ਆ 98%
ਇਹਦੇ 'ਚ ਮੈਂ ਨਾ ਇੱਕ ਤੁਹਾਨੂੰ ਗੱਲ ਦੱਸਦੀ ਆ, ਇਹ ਤਾਂ ਜ਼ਿਆਦਾਤਰ ਇਹ ਆ ਵੀ ਤੁਹਾਡੀ ਗੱਲ ਦੇ ਨਾਲ ਵੀ ਅਸੀਂ ਧੱਕੇ ਨਾਲ ਉਹ ਚੀਜ਼ਾਂ 'ਚ ਵੜ ਰਹੇ ਆ ਦੇਖ ਕੇ। ਅਸੀਂ ਇਹ ਨਹੀਂ ਸੋਚਦੇ ਵੀ ਉਹਦੇ ਜ਼ਰੂਰ ਪਾਈ ਸਾਹਮਣੇ ਵਾਲੇ ਦੇ ਸੋਹਣੀ ਲੱਗ ਸਕਦੀ ਆ ਕੋਈ ਚੀਜ਼, ਉਹਦੀ ਦਿੱਖ ਤੇ ਜੱਚ ਸਕਦੀ ਆ। ਉਹ ਸਾਡੇ ਤੇ ਜਚਣੀ ਨਹੀਂ ਜਚਣੀ, ਇਹ ਵੀ ਸਾਨੂੰ ਸੋਚਣਾ ਚਾਹੀਦਾ ਨਾ। ਅਸੀਂ ਦੇਖੋ ਦੇਖ ਕਰ ਰਹੇ ਹਾਂ ਜੋ ਕੁਝ ਕਰ ਰਹੇ ਹਾਂ। ਮੈਂ ਨਾ ਕੰਮ ਸ਼ੁਰੂ ਕਰਨਾ ਸੀ ਜਦੋਂ, ਕਰਮਨ ਨੂੰ ਮਿਲੀ ਮੈਂ ਤੇ ਉਹਦੇ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ। ਉਹਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੀ ਭੈਣੇ ਸੋਹਣਾ ਕੰਮ ਕਰਨਾ ਤਾਂ ਪਹਿਲਾਂ ਇਹ ਵੇਖੋ ਵੀ ਤੁਸੀਂ ਸੌਖੇ ਕਿਹਦੇ ਚੀਜ਼ 'ਚ ਆ, ਵੀ ਜਿਹੜੀ ਚੀਜ਼ ਤੁਹਾਨੂੰ ਸੁਖਾਲਾ ਕਰ ਦੇ। 5 ਕੁ ਮਿੰਟ ਬੈਠੀ, ਮੈਂ ਉਹਨੂੰ ਜਦੇ ਕਿਹਾ, ਮੈਂ ਕਿਹਾ ਮੈਨੂੰ ਇਹ ਪਤਾ ਵੀ ਮੇਰੇ ਤੇ Punjabi ਜਾਂ ਮੈਂ ਪਿੰਡਾਂ ਵਾਲੀ ਦਿੱਖ ਆ ਮੇਰੀ, ਤੇ ਮੇਰੇ ਤੇ ਉਹੀ ਜੱਚਦੀ ਆ। ਮੈਂ ਯੂਨੀਵਰਸਿਟੀ ਪੜ੍ਹੀ ਆ, ਤੁਸੀਂ ਵੀ ਉੱਥੇ ਦੇਖਿਆ ਹੋਇਆ ਹੈ ਨਾ। ਮੈਂ ਉਦੋਂ ਵੀ ਇਹੋ ਜਿਹੀ ਸੀ, ਮੈਂ ਹੁਣ ਵੀ ਇਹੋ ਜਿਹੀ ਆ, ਤੇ ਮੈਨੂੰ ਇਹੀ ਲੈ ਕੇ ਚੱਲਣਾ ਸੋਹਣਾ ਲੱਗਦਾ। ਇਹ ਚੀਜ਼ ਮੈਨੂੰ ਮੇਰੇ 'ਚ ਇੰਨਾ ਕੁ ਕੌਨਫੀਡੈਂਸ ਲਿਆਉਂਦੀ ਆ ਵੀ ਮੈਨੂੰ ਖੁੱਲ੍ਹ ਕੇ ਰਹਿਣਾ, ਤੁਰਨਾ ਫਿਰਨਾ, ਚਾਰ ਬੰਦਿਆਂ 'ਚ ਬੈਠਣਾ, ਮੈਨੂੰ ਐਂ ਨਹੀਂ ਲੱਗਦਾ ਵੀ ਮੈਂ ਪੈਂਟ ਨਹੀਂ ਪਾਈ, ਮੈਂ ਉਹੋ ਜਿਹੇ ਛੋਟੇ ਡਰੈਸਾਂ ਨਹੀਂ ਪਾਈਆਂ, ਮੈਨੂੰ ਉਹ ਨਹੀਂ ਲੱਗਦਾ। ਮੈਨੂੰ ਇਹ ਲੱਗਦਾ ਹੁੰਦਾ ਵੀ ਇਹ ਹਰ ਇੱਕ ਦੇ ਅੰਦਰ ਨਹੀਂ ਹੁੰਦਾ। ਮੈਂ ਤਾਂ ਇਹੀ ਕਹੂੰਗੀ ਵੀ ਪਰ ਇਹ ਪਛਾਣਨਾ ਬਹੁਤ ਜ਼ਰੂਰੀ ਆ ਵੀ ਸਾਡੇ ਤੇ ਜੱਚ ਕੀ ਰਿਹਾ। ਦੇਖੋ ਦੇਖ ਨਾ ਅਸੀਂ ਕਿਸੇ ਚੀਜ਼ ਦੇ ਮਗਰ ਲੱਗੀਏ। ਪਾਉਣਾ ਚਾਹੀਦਾ ਸਮੇਂ ਦੇ ਹਿਸਾਬ ਨਾਲ, ਮਾਹੌਲ ਦੇ ਹਿਸਾਬ ਨਾਲ ਹਰ ਇੱਕ ਚੀਜ਼ ਪਾਉਣੀ ਚਾਹੀਦੀ ਹੈ। ਜੇ ਤੁਸੀਂ ਬਾਹਰ ਅੰਦਰ ਗਏ ਆ, ਉੱਥੇ ਲੋਕ ਪਾਈ ਬੈਠੇ ਆ, ਪਰ ਤੁਸੀਂ ਇੱਕ ਲਹਿਦੇ ਜਿਹੇ ਨਾ ਲੱਗੀ ਚੱਲੋ, ਵੀ ਅਜੀਬ ਜਿਹੇ ਨਾ ਲੱਗੀ ਚੱਲੋ, ਵੀ ਜਿੱਥੇ ਤੁਹਾਡੇ ਵੱਲ ਸਾਰੇ ਜਾਣੇ ਬੈਠੇ ਐਂ ਜੇ ਦੇਖੀ ਜਾਣ ਵੀ ਆਹ ਕੀ ਬਣ ਕੇ ਆ ਗਿਆ ਗਾ। ਮੋਰ ਜਿਹੇ ਬਣਨ ਦੀ ਲੋੜ ਨਹੀਂ ਮੈਨੂੰ ਲੱਗਦਾ।
ਪਰ ਬਹੁਤੇ ਬੰਦੇ ਅੱਜ ਕੱਲ੍ਹ ਮੋਰ ਏ ਬਣ ਰਹੇ ਆ।
ਮੈਂ ਨਾ ਕਈ ਵਾਰ ਕਹੇ ਕਰਾਂ ਵੀ ਅਫਗਾਨਿਸਤਾਨ ਕੇ ਜਿਹੜੇ ਬੰਦੇ ਹੈ, ਜਿਹੜੇ ਰੂਸ ਕੇ ਖਿਲਾਫ ਲੜੇ, ਅਮਰੀਕਾ ਨਾਟੋ ਖਿਲਾਫ ਲੜੇ, ਨਾ ਤਾਂ ਉਹ ਸਕੂਲ ਗੋਰਿਆਂ ਵਾਲੇ ਸਕੂਲ ਹੈ ਕੋਈ ਉੱਥੇ, ਆਪਣੀ ਪਸ਼ਤੋ ਫਾਰਸੀ ਪੜ੍ਹੇ ਉਹ, ਨਾ ਉਹਨਾਂ ਨੇ ਕਿਸੇ ਵੀ ਬੰਦੇ ਦੇ ਇੰਗਲੈਂਡ ਵਾਲੇ ਕੱਪੜੇ ਦਿਖਾ ਦਿਓ। ਤੇ ਮੈਂ ਹੋਰ ਛੱਡੋ, ਅਰਬ ਕੇ ਸ਼ੇਖ ਦੁਨੀਆ ਕੀ ਸਭ ਤੋਂ ਵੱਧ ਤਕਨੀਕ, ਸਭ ਤੋਂ ਵੱਧ ਉਹਨਾਂ ਨੇ ਵੱਡੀਆਂ ਇਮਾਰਤਾਂ, ਕੰਪਿਊਟਰ ਸਾਰਾ ਕੁਝ ਵਰਤ ਰਹੇ ਆ, ਸਾਇੰਸ ਵਰਤ ਰਹੇ ਆ। ਪਰ ਜਿਹੜਾ ਅਰਬ ਕਾ ਸ਼ੇਖ ਹੈ, ਜਿਹੜੇ ਬੰਦੇ ਹੈ, ਉਹ ਇਮੀਗ੍ਰੇਸ਼ਨ ਕੇ ਉੱਪਰ ਵੀ ਬੈਠੇ ਹੈ, ਉਹੀ ਉਹਨਾਂ ਨੇ ਪਰਨਾ ਜਿਹਾ ਬੰਨ੍ਹਿਆ ਵਾ ਤੇ ਚੋਲਾ ਪਾਇਆ ਵਾ, ਕਿਤੇ ਵੀ ਕਿੰਨੇ ਹੀ ਅਮੀਰ ਹੈ। ਮਤਲਬ ਕਿ ਆਪਣੀ ਜਿਹੜੀ ਇੱਕ ਸਵੈ ਪਛਾਣ ਹੈ ਨਾ ਕਿਸੇ ਧਰਤੀ ਕੀ, ਬੰਦਿਆਂ ਕੀ, ਉਸ ਤੇ ਹੀ ਮੁਨਕਰ ਹੈ ਆਪਣੇ ਬੰਦੇ ਤਾਂ। ਉਹ ਕਹਿੰਦੇ ਆਪਣੀ ਇਹ ਪਛਾਣ ਨੂੰ ਖਤਮ ਕਰੋ, ਗਲਤ ਹੈ।
ਅਸੀਂ ਆਪਦੇ ਤਾਂ ਜਗ੍ਹਾ ਤੇ ਕੁਝ ਹੋਰ ਪਾ ਕੇ ਰਹਿੰਦੇ ਆ, ਪਰ ਜਦੋਂ ਅਸੀਂ ਕਿਤੇ ਹੋਰ ਮੁਲਕ ਜਾਣਾ ਹੁੰਦਾ, ਉਦੋਂ ਸਾਨੂੰ ਚੇਤਾ ਆ ਜਾਂਦਾ ਵੀ ਜਿਹੜਾ ਸਾਡਾ Punjabi ਪਹਿਰਾਵਾ, ਇੱਥੇ ਅਸੀਂ ਉਹ ਪਾ ਕੇ ਫਿਰਨਾ, ਅਸੀਂ ਫੁਲਕਾਰੀਆਂ ਲੈ ਕੇ, Punjabi ਸੂਟ ਪਾ ਕੇ ਜਾਂ ਕੁੜਤੇ ਚਾਦਰੇ ਲਾ ਕੇ ਅਸੀਂ ਉੱਥੇ ਤੁਰਨਾ, ਉਦੋਂ ਚੇਤਾ ਆ ਜਾਂਦਾ। ਪਰ ਜਿੱਥੇ ਸਾਡੀ ਹੋਂਦ ਆ, ਜਿੱਥੇ ਅਸੀਂ ਰਹਿਣਾ, ਉੱਥੇ ਨਹੀਂ ਅਸੀਂ ਯਾਦ ਰੱਖਦੇ।
ਚਲੋ ਜੀ, ਖੈਰ, ਰੱਬ ਮਾਨੂੰ ਈਰਖਾ ਤੇ ਬਚਾ ਕੇ ਰੱਖੇ। ਸੋ ਬੀਬੀਆਂ ਨੂੰ ਵਿਚਾਰੀਆਂ ਨੂੰ ਜਿਹੜੀਆਂ ਬਾਜ਼ਾਰ ਮਾ ਜਾ ਜਾ ਕੇ ਈਰਖਾ ਕਾ ਸ਼ਿਕਾਰ ਹੋ ਜਾਂ, ਵੀ ਚੀਜ਼ਾਂ ਇਕੱਠੀਆਂ ਕਰਨ ਲੱਗ ਜਾਂ, ਹੈ ਨੀ? ਸੋ ਠੀਕ ਹੈ, ਬਹੁਤ ਧੰਨਵਾਦ।
ਧੰਨਵਾਦ।